ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈਂਗੀ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਜਿਹੜੇ ਆਪਾਂ ਵਲੌਗ ਪਾਉਂਦੇ ਆਂਗੇ, ਉਹ ਆਪਾਂ ਛੇ ਤੋਂ ਸੱਤ ਦੇ ਵਿੱਚ ਵਿੱਚ ਪਾਉਂਦੇ ਆਂਗੇ। ਉਹਨਾਂ ਨੂੰ ਵੀ ਜਰੂਰ ਹਨਾ ਵੀਡੀਓ ਨੂੰ ਸਪੋਰਟ ਕਰਿਓ। ਬਹੁਤ ਸੋਹਣੇ ਕਮੈਂਟ ਆਏ ਸੀਗੇ, ਤੁਹਾਡਾ ਤਹਿ ਦਿਲੋਂ ਧੰਨਵਾਦ ਸਾਰੀਆਂ ਭੈਣਾਂ ਦਾ ਹਨਾ। ਚਲੋ ਆਪਾਂ ਹਜੇ ਆਪਾਂ ਸਟਾਰਟ ਕੀਤੇ ਨੇਗੇ ਵਲੌਗ ਬਣਾਉਣੇ ਹਨਾ। ਚਲੋ ਇੰਨਾ ਕੋਈ ਵੀ ਪਰਫੈਕਟ ਨਹੀਂ ਹੁੰਦਾ ਹੈਗਾ ਹਨਾ। ਚਲੋ ਹੌਲੀ ਹੌਲੀ ਵਧੀਆ ਬਣਨ ਲੱਗ ਜਾਣਗੇ ਵਲੌਗ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਮਤਲਬ ਮੋਟੇ ਸੂਟ ਨੇਗੇ, ਜਿੱਦਾਂ ਕਿ ਹੁਣ ਮੌਸਮ ਚੇਂਜ ਹੋ ਰਿਹਾ ਅੱਗੇ, ਤੇ ਉਹਦੇ ਵਿੱਚ ਜਿਹੜੇ ਸੂਟ ਨੇਗੇ ਤੁਸੀਂ ਲੈ ਸਕਦੇ ਹੋਗੇ ਉਹਦੇ ਵਿੱਚੋਂ। ਲਓ ਜੀ, ਪਹਿਲਾਂ ਮੈਂ ਤੁਹਾਨੂੰ ਦਿਖਾਉਂਗੀ ਚੈੱਕ ਦੇ ਵਿੱਚ ਹਨਾ। ਜੇ ਤੁਸੀਂ ਚੈੱਕ ਦੇ ਵਿੱਚ ਸੂਟ ਲੈਣਾ ਚਾਹੁੰਦੇ ਹੋਗੇ, ਪਰ ਮੈਂ ਮੇਰੀ ਇੰਸਟਾਗ੍ਰਾਮ ਤੇ ਵੀਡੀਓ ਵੀ ਪਈ ਹੋਈ ਆ, ਆਪਾਂ ਚੈੱਕ ਦੇ ਉੱਪਰ ਵਰਕ ਕਰਵਾਇਆ ਸੀਗਾ। ਮੈਂ ਵਰਕ ਕਰਵਾਇਆ ਸੀਗਾ ਘੇਰਾ, ਬਾਜੂ ਤੇ ਬਾਟਮ ਹਨਾ। ਤੁਸੀਂ ਵੀ ਇਸੇ ਤਰ੍ਹਾਂ ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋਗੇ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰ ਦੂੰਗੀ ਤੇ ਆਪਾਂ ਦੁਬਾਰਾ ਤੁਹਾਨੂੰ ਸੂਟ ਵੀ ਦਿਖਾ ਦਾਂਗੇ। ਲਓ ਜੀ, ਇਹ ਹੈਗਾ ਜੀ ਇਸ ਤਰ੍ਹਾਂ ਬਰਾਊਨ ਕਲਰ ਦਾ ਸੂਟ ਹੈ ਕਾਫੀ, ਤੇ ਨਾਲ ਰਾਮਟੈਕਸ ਦੀ ਬਾਟਮ ਹੈ ਪਲੇਨ। ਤੁਸੀਂ ਸ਼ਰਗ ਸੂਟ ਵਗੈਰਾ ਵੀ ਬਣਾ ਸਕਦੇ ਹੋਗੇ। ਤੇ ਜੇ ਤੁਸੀਂ ਇਦਾਂ ਹੀ ਲੈਂਦੇ ਹੋ ਚੈੱਕ ਦੇ ਵਿੱਚ, ਮਤਲਬ ਨਾਲ ਬਾਟਮ ਬਿਨਾ ਕੋਈ ਵੀ ਕੰਮ ਨਹੀਂ ਕਰਵਾਉਣਾ ਹੈਗਾ, ਇਸੇ ਤਰ੍ਹਾਂ ਤੁਸੀਂ ਲੈਣੇ ਹੋਗੇ ਤਾਂ ਤੁਸੀਂ ਐਵੇਂ ਵੀ ਲੈ ਸਕਦੇ ਹੋਗੇ। ਫੈਬਰਿਕ ਹੈ ਜਿਹੜਾ ਕੱਲਾ, ਤੁਸੀਂ ਉਹ ਵੀ ਲੈ ਸਕਦੇ ਹੋਗੇ। ਲਓ ਜੀ, ਪ੍ਰਾਈਸ ਰਹੇਗਾ ਇਹਨਾਂ ਦਾ ਸਾਢੇ ਬਾਰਾਂ ਸੌ। ਲਓ ਜੀ, ਠੀਕ ਹੈ ਜੀ। ਪਹਿਲਾ ਸੂਟ ਇਹ ਸੀਗਾ ਤੇ ਦੂਜਾ ਕਲਰ ਹੈ ਜਿਹੜਾ ਚੈੱਕ ਦੇ ਵਿੱਚ ਇਹ ਵਾਲਾ। ਲਓ ਜੀ, ਇਸ ਤਰ੍ਹਾਂ ਰਾਮਟੈਕਸ ਦੇ ਸੂਟ ਰਹਿਣਗੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਲਓ, ਨਾਲ ਰਹੇਗੀ ਪਲੇਨ ਬਾਟਮ। ਸਾਢੇ ਬਾਰਾਂ ਸੌ ਪ੍ਰਾਈਸ ਹੈ, ਪਲੱਸ ਸ਼ਿਪਿੰਗ ਹੈ। ਲਓ ਜੀ, ਦੂਜਾ ਕਲਰ ਇਹਦਾ ਇਹ ਵਾਲਾ ਸੀਗਾ ਤੇ ਤੀਜਾ ਕਲਰ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਵੀ ਜਿਹੜੀ ਹੈਗੀ ਰਾਮਟੈਕਸ ਦੀ ਬਾਟਮ ਹੈਗੀ ਪਲੇਨ। ਲਓ ਜੀ, ਇਹ ਵੀ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਤੁਸੀਂ ਵਰਕ ਕਰਵਾ ਕੇ ਬਹੁਤ ਜ਼ਿਆਦਾ ਸੋਹਣਾ ਬਣੂਗਾ ਸੂਟ। ਵਰਕ ਦਾ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈਗਾ, ਜਿਸ ਅਕੋਰਡਿੰਗ ਆਪਾਂ ਇਹ ਸਟੱਫ ਲੈ ਕੇ ਆਇਆਂਗੇ ਹਨਾ, ਉਹ ਆਪਾਂ ਸ਼ਰਗ ਵੀ ਬਣਾ ਸਕਦੇ ਹੋਗੇ, ਤੁਸੀਂ ਸੂਟ ਵੀ ਰੈਡੀ ਕਰਵਾ ਸਕਦੇ ਹੋਗੇ। ਜਿਸ ਤਰ੍ਹਾਂ ਮੈਂ ਤੁਹਾਨੂੰ ਵਰਕ ਦੱਸਿਆ ਗਿਆ, ਉਵੇਂ ਤੁਸੀਂ ਵਰਕ ਕਰਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਊਗਾ। ਸਾਢੇ ਬਾਰਾਂ ਸੌ ਹੈ ਜਿਹੜਾ ਪ੍ਰਾਈਸ ਰਹੇਗਾ। ਲਓ ਜੀ, ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈਗੀ ਇਟਾਲੀਅਨ ਵੂਲ ਦੇ ਜਿਹੜੇ ਸੂਟ ਨੇਗੇ, ਉਹ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਦੇਖੋ ਇਸ ਤਰ੍ਹਾਂ ਇਹਦਾ ਪ੍ਰਿੰਟ ਰਹੇਗਾ। ਬਹੁਤ ਜ਼ਿਆਦਾ ਜਦੋਂ ਇਹ ਸਟਿਚ ਹੋ ਜਾਂਦੇ ਨੇ ਨਾ ਸੂਟ, ਬਹੁਤ ਜ਼ਿਆਦਾ ਸੋਹਣੇ ਬਣ ਜਾਂਦੇ ਨੇ। ਨਾਲ ਰਹੇਗੀ ਪਲੇਨ ਫੈਬਰਿਕ, ਮਤਲਬ ਪਲੇਨ ਸਲਵਾਰ ਰਹੇਗੀ ਤੇ ਪ੍ਰਾਈਸ ਰਹੇਗਾ ਇਹਨਾਂ ਦਾ ਸਾਢੇ ਚੌਦਾਂ ਸੌ। ਇਟਾਲੀਅਨ ਵੂਲ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ।
ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ ਕਿ ਕਿਹੜੇ ਕਿਹੜੇ ਨੇਗੇ, ਤੁਸੀਂ ਉਹ ਸਿਲੈਕਟ ਕਰਕੇ ਆਪਣੇ ਸੂਟ ਨੇਗੇ ਜਿਹੜੇ ਰਖਵਾ ਸਕਦੇ ਹੋਗੇ। ਇੱਕ ਇਹਦੇ ਵਿੱਚ ਬਸ ਦੋ ਹੀ ਕਲਰ ਨੇਗੇ, ਗ੍ਰੇ ਤੇ ਮਹਿਰੂਨ, ਆ ਸੌਰੀ ਪੈਰਟ ਪੈਰਟ ਹੈਗਾ ਇਹ ਵਾਲਾ ਸੂਟ। ਇਹ ਵੀ ਸੂਟ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ, ਕਲਰ ਵੀ ਬਹੁਤ ਜ਼ਿਆਦਾ ਸੋਹਣਾ। ਦੇਖੋ, ਡਿਜ਼ਾਈਨ ਵਗੈਰਾ ਹੋ ਕੇ ਬਹੁਤ ਜ਼ਿਆਦਾ ਸੋਹਣੇ ਬਣਨਗੇ ਸੂਟ। ਨਾਲ ਰਹੇਗੀ ਪਲੇਨ ਬਾਟਮ ਹੈ, ਨਾਲ ਦਾ ਹੀ ਸਟੱਫ ਹੈ, ਬਾਟਮ ਦਾ ਕੋਈ ਅਲੱਗ ਨਹੀਂ ਹੈਗਾ। ਸ਼ਰਟ ਦੀ ਕੋਈ ਡਿਮਾਂਡ ਨਾ ਕਰਿਓ ਕਿਉਂਕਿ ਇਹ ਫੁੱਲ ਸੂਟ ਨਹੀਂ ਹੈ, ਇਟਾਲੀਅਨ ਵੂਲ ਦੀ ਹੀ ਸਲਵਾਰ ਹੈ, ਇਟਾਲੀਅਨ ਵੂਲ ਦੀ ਹੀ ਸ਼ਰਟ ਹੈਗੀ। ਤੇ ਜੀ ਅਗਲਾ ਸੂਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ, ਪ੍ਰਿੰਟ ਕਲਰ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਗਾ। ਇਹਦੀ ਬਾਟਮ ਦੇ ਉੱਪਰ ਕੋਈ ਵਰਕ ਨਹੀਂ ਹੈਗਾ, ਸਿਰਫ ਸਿੰਪਲ ਬਾਟਮ ਹੈਗੀ। ਇਹ ਤੁਹਾਨੂੰ ਮਿਲੂਗਾ ਜੀ ਸਾਢੇ ਪੰਦਰਾਂ ਸੌ ਪ੍ਰਾਈਸ ਹੈ ਇਹਦਾ। ਲਓ ਜੀ, ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰੋ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਤੇ ਨਾਲ ਇਸ ਤਰ੍ਹਾਂ ਇਹਦੀ ਬਾਟਮ ਤੇ ਆਪਾਂ ਸਿਰਫ ਜਿਹੜਾ ਵਰਕ ਹੈ ਜਰੀ ਦਾ ਰੱਖਿਆ ਹੈਗਾ। ਬਹੁਤ ਜ਼ਿਆਦਾ ਸੋਹਣਾ ਮਤਲਬ ਕੰਮ ਹੋਇਆ ਹੋਇਆ ਹੈਗਾ, ਬਿਲਕੁਲ ਜਰੀ ਦਾ ਜ਼ੀਰੋ ਟਾਂਕੇ ਤੇ ਦੇਖੋ ਨੀਟ ਐਂਡ ਕਲੀਨ ਹੈ ਜਿਹੜਾ ਵਰਕ ਹੋਇਆ ਹੋਇਆ ਹੈਗਾ ਸਾਰਾ, ਕਿਉਂਕਿ ਇਹਦੇ ਵਿੱਚ ਹਨਾ ਗੋਲਡਨ ਉਹ ਸੀਗਾ ਤੇ ਆਪਾਂ ਗੋਲਡਨ ਹੀ ਜਰੀ ਲਗਵਾਈ ਹੈ। ਲਓ ਜੀ, ਇਸ ਤਰ੍ਹਾਂ ਇਸ ਤਰ੍ਹਾਂ ਜਿਹੜਾ ਇਹਦਾ ਪ੍ਰਿੰਟ ਹੈ। ਪ੍ਰਾਈਸ ਰਹੇਗਾ ਦੋ ਹਜ਼ਾਰ ਪਲੱਸ ਸ਼ਿਪਿੰਗ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਸੂਟ ਦਿਖਾਇਆ ਹੈਗਾ ਹਨਾ, ਕੋਈ ਬਾਟਮ ਤੇ ਵਰਕ ਨਹੀਂ ਸੀਗਾ। ਤੇ ਦੇਖੋ ਇਹਦੇ ਵਿੱਚ ਇਹ ਵਾਲਾ ਕਲਰ, ਇਹਦਾ ਪ੍ਰਿੰਟ ਚੇਂਜ ਹੈ, ਕਲਰ ਵੀ ਹੋਰ ਹੈਗਾ। ਇਸ ਤਰ੍ਹਾਂ ਇਹਦਾ ਪ੍ਰਿੰਟ ਹੋਇਆ ਹੈ, ਦੇਖੋ ਬਹੁਤ ਜ਼ਿਆਦਾ ਸੋਹਣਾ। ਇਹਦਾ ਪ੍ਰਾਈਸ ਰਹੇਗਾ ਸਾਢੇ ਪੰਦਰਾਂ ਸੌ। ਬਰਬਰੀ ਦੇ ਸੂਟ ਨੇਗੇ, ਬਰਬਰੀ ਕਲੈਕਸ਼ਨ ਹੈਗੀ ਇਹ ਵਾਲੀ, ਠੀਕ ਹੈ ਜੀ। ਇਸ ਤੋਂ ਬਾਅਦ ਆਉਣਗੇ ਆਲ ਓਵਰ ਸੂਟ ਆਉਣਗੇ। ਬਲੈਕ ਕਲਰ ਦੇ ਵਿੱਚ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣਾ ਗਾ, ਪ੍ਰਿੰਟ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਆਲ ਓਵਰ ਸੂਟ ਹੈਗਾ, ਪ੍ਰਾਈਸ ਰਹੇਗਾ ਸਾਢੇ ਪੰਦਰਾਂ ਸੌ। ਤੇ ਇਹਦਾ ਅਗਲਾ ਕਲਰ ਹੈਗਾ ਗ੍ਰੇ। ਜਿਹੜੀਆਂ ਭੈਣਾਂ ਲਾਈਟ ਕਲਰ ਪਾਉਂਦੀਆਂ ਨੇਗੀਆਂ ਤਾਂ ਤੁਸੀਂ ਇਹ ਵਾਲਾ ਕਲਰ ਹੈ ਜਿਹੜਾ ਲੈ ਸਕਦੇ ਹੋਗੇ। ਸਾਢੇ ਪੰਦਰਾਂ ਸੌ ਪ੍ਰਾਈਸ ਹੈ ਇਹਨਾਂ ਦਾ। ਤੇ ਅਗਲਾ ਕਲਰ ਹੈਗਾ ਬੋਟਲ ਗ੍ਰੀਨ।
ਲਓ ਜੀ, ਇਹ ਵਾਲਾ ਪ੍ਰਿੰਟ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਸਾਢੇ ਪੰਦਰਾਂ ਸੌ ਪ੍ਰਾਈਸ ਹੈਗਾ। ਇਹਦੇ ਨਾਲ ਦਾ ਮੈਂ ਤੁਹਾਨੂੰ ਪਹਿਲਾਂ ਸੂਟ ਦਿਖਾ ਚੁੱਕੀ ਹਾਂਗੀ। ਜੇ ਤੁਸੀਂ ਇਹ ਵਾਲਾ ਕਲਰ ਲੈਣਾ, ਇਹ ਲੈ ਸਕਦੇ ਹੋਗੇ। ਇਹ ਤੇ ਵੀ ਦੇਖੋ ਇਸ ਤਰ੍ਹਾਂ ਬਾਟਮ ਤੇ ਵਰਕ ਹੋਇਆ ਹੋਇਆ, ਪਲੱਸ ਬਾਜੂ ਤੇ ਕੰਮ ਵੀ ਹੋਇਆ ਹੈਗਾ। ਪ੍ਰਾਈਸ ਰਹੇਗਾ ਦੋ ਹਜ਼ਾਰ ਪਲੱਸ ਸ਼ਿਪਿੰਗ ਹੈ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਇਸ ਤੋਂ ਬਾਅਦ ਜਿਹੜੀਆਂ ਭੈਣਾਂ ਸ਼ਾਲ ਸੂਟ ਲੈਣਾ ਚਾਹੁੰਦੀਆਂ ਨੇਗੀਆਂ ਤਾਂ ਤੁਸੀਂ ਲੈ ਸਕਦੇ ਹੋਗੇ। ਦੇਖੋ ਇਸ ਤਰ੍ਹਾਂ ਦੇ ਵਰਕ ਹੋਇਆ ਹੋਇਆ ਹੈਗਾ ਨੈਕ ਤੇ। ਲਓ ਜੀ, ਨਿਓਨ ਪਿੰਕ ਕਲਰ ਹੈਗਾ, ਨਾਲ ਪਲੇਨ ਫੈਬਰਿਕ ਦੀ ਪਲੇਨ ਬਾਟਮ ਹੈਗੀ, ਕੋਈ ਸੈਲਫ ਨਹੀਂ ਹੈਗੀ, ਕੁਛ ਨਹੀਂ ਹੈਗਾ। ਇਸ ਤਰ੍ਹਾਂ ਹੈਗਾਗਾ ਸ਼ਰਟ ਬਣੀ ਹੋਈ ਹੈ ਤੇ ਨਾਲ ਰਹੇਗਾ ਸ਼ਾਲ। ਲਓ ਜੀ, ਠੀਕ ਹੈ ਜੀ। ਪ੍ਰਾਈਸ ਰਹੇਗਾ ਜੀ ਇਹਦਾ ਪੰਦਰਾਂ ਸੌ। ਇਸ ਤੋਂ ਅਗਲਾ ਪੀਸ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਦੇਖੋ ਕਲਰ ਵੀ। ਇਹ ਰਹੇਗੀ ਸ਼ਰਟ ਹੈਗੀ, ਇੱਧਰ ਇਹ ਬਾਜੂ ਬਣੀਆਂ ਹੋਈਆਂ ਨੇਗੀਆਂ, ਇਸ ਤਰ੍ਹਾਂ ਡਿਜ਼ਾਈਨਿੰਗ ਬਾਜੂ ਤੇ ਆ ਜੂਗੀ। ਲਓ ਜੀ, ਨਾਲ ਰਹੇਗੀ ਪਲੇਨ ਬਾਟਮ ਤੇ ਨਾਲ ਰਹੇਗਾ ਜੀ ਸ਼ਾਲ। ਲਓ ਜੀ, ਇਸ ਤਰ੍ਹਾਂ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ ਸ਼ਾਲ। ਥੋੜ੍ਹਾ ਜਿਹਾ ਕਲਰ ਦਾ ਫਰਕ ਆ ਰਿਹਾ ਸੀਗਾ ਥੋੜ੍ਹਾ ਜਿਹਾ, ਜਦੋਂ ਮੈਂ ਕੈਮਰਾ ਉੱਪਰ ਚੱਕਦੀ ਹਾਂ ਫਿਰ ਸਹੀ ਆਉਂਦਾ। ਹੁਣ ਬਿਲਕੁਲ ਪਰਫੈਕਟ ਕਲਰ ਆ ਰਿਹਾ। ਜਦੋਂ ਮੈਂ ਨੀਚੇ ਡਾਊਨ ਕਰ ਦਿੰਦੀ ਹਾਂ ਕੈਮਰਾ, ਫਿਰ ਕਲਰ ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਹੈਗਾ। ਦੇਖੋ ਮੈਂ ਦੁਬਾਰਾ ਦਿਖਾਉਣੀ ਹੈਗੀ ਤੁਹਾਨੂੰ, ਇਸ ਤਰ੍ਹਾਂ ਇਹ ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ। ਹੁਣ ਕੋਈ ਵੀ ਫਰਕ ਨਹੀਂ ਹੈਗਾ ਕਲਰ ਦੇ ਵਿੱਚ, ਸੇਮ ਹੈ। ਇਸ ਤਰ੍ਹਾਂ ਇਹਦੀ ਸ਼ਰਟ ਬਣੀ ਹੋਈ ਹੈਗੀ, ਇਹ ਬਾਜੂ ਨੇਗੀਆਂ। ਦੇਖੋ ਹਨਾ, ਕਈ ਭੈਣਾਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਲਾਈਟ ਬਾਹਲਾ, ਉਹ ਕਈ ਵਾਰ ਕੈਮਰੇ ਦੇ ਵਿੱਚ ਬਾਹਲਾ ਕਲਰ ਲਾਈਟ ਆ ਜਾਂਦਾ ਹੈਗਾ। ਦੇਖੋ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ ਸੂਟ। ਇਸ ਤਰ੍ਹਾਂ ਘੇਰਾ ਬਣਿਆ ਹੋਇਆ ਇਹਦਾ, ਇਸ ਤਰ੍ਹਾਂ ਦੇਖੋ ਘੇਰਾ ਬਣਿਆ ਹੋਇਆ, ਨਾਲ ਹੈਗੀ ਹੈਗੀ ਪਲੇਨ ਬਾਟਮ ਹੈਗੀ ਤੇ ਨਾਲ ਹੈਗਾ ਇਸ ਤਰ੍ਹਾਂ ਸ਼ਾਲ ਬਣਿਆ ਹੋਇਆ ਹੈਗਾ। ਬਹੁਤ ਲਾਈਟ weight ਸ਼ਾਲ ਹੈਗਾ। ਲਓ ਜੀ, ਇਸ ਤਰ੍ਹਾਂ ਡਿਜ਼ਾਈਨਿੰਗ ਹੋਈ ਹੋਈ ਹੈ ਸ਼ਾਲ ਦੇ ਉੱਪਰ। ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਭੇਜ ਦਿਓ ਤੇ ਆਪਣਾ ਆਰਡਰ ਹੈ ਜਿਹੜਾ WhatsApp ਤੇ ਦੇ ਦਿਓ। ਤੇ ਇੱਥੇ ਜਦੋਂ ਤੁਸੀਂ ਕਮੈਂਟ ਕਰਕੇ ਪੁੱਛਦੇ ਹੋ ਨਾ ਵੀ ਇੱਕ ਸੱਚ ਮੈਂ ਤੁਹਾਨੂੰ ਦੱਸਦਾ ਵੀ ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਆਪਾਂ ਔਨਲਾਈਨ ਪੇਮੈਂਟ ਕਰਵਾਉਣੇ ਆਂਗੇ। ਤੁਸੀਂ Google Pay, Paytm, direct account ਦੇ ਵਿੱਚ ਪੇਮੈਂਟ ਹੈ ਜਿਹੜੀ ਕਰ ਸਕਦੇ ਹੋਗੇ। ਤੇ ਬਾਕੀ ਹਨਾ ਜਿਹੜੀਆਂ ਭੈਣਾਂ ਕੋਲੇ Google Pay ਨਹੀਂ ਚੱਲਦਾ ਹੈਗਾ ਹਨਾ, ਆਪਣੇ ਹੁਣ ਪਿੰਡਾਂ ਦੇ ਵਿੱਚ ਸਾਰੀਆਂ ਸਹੂਲਤਾਂ ਨੇਗੀਆਂ, ਤੁਸੀਂ ਕਿਸੇ ਵੀ ਸ਼ਾਪ ਤੋਂ ਜਾ ਕੇ ਹਨਾ ਤੁਸੀਂ ਆਪਣਾ Google Pay ਕਰਵਾ ਸਕਦੇ ਹੋਗੇ।
ਗੂਗਲ ਪੇ ਨੰਬਰ ਮੇਰੇ ਤੋਂ ਤੁਸੀਂ ਲੈ ਲਿਓ, ਜਦੋਂ ਤੁਸੀਂ ਆਰਡਰ ਦਓਗੇ ਉਦੋਂ ਮੈਂ ਤੁਹਾਨੂੰ ਦੱਸ ਦੂੰਗੀ ਵੀ ਕਿਹੜੇ ਨੰਬਰ ਤੇ ਤੁਸੀਂ ਗੂਗਲ ਪੇ ਕਰਨਾ ਗਾ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਕਰ ਦਿਓ। ਤੇ ਜਿਹੜਾ ਆਪਾਂ ਵਲੌਗ ਹੈ ਜੀ, ਆਪਾਂ ਚਾਰ ਸੌਰੀ ਛੇ ਵਜੇ ਤੋਂ ਲੈ ਕੇ ਛੇ ਤੋਂ ਸੱਤ ਦੇ ਵਿੱਚ ਵਿੱਚ ਆਪਾਂ ਪਾਉਣੇ ਆਂਗੇ ਵਲੌਗ। ਉਹ ਵੀਡੀਓ ਨੂੰ ਵੀ ਜਰੂਰ ਸਪੋਰਟ ਕਰਿਓ, ਜਿੱਦਾਂ ਹਨਾ ਇਹਨਾਂ ਨੂੰ ਸਪੋਰਟ ਕਰਦੇ, ਤੇ ਇਹ ਵੀਡੀਓ ਵੀ ਤੁਸੀਂ ਜਰੂਰ ਦੇਖਿਆ ਕਰੋ। ਇਹ ਆਪਾਂ ਸ਼ਾਮ ਨੂੰ ਜਿਸ ਤਰ੍ਹਾਂ ਆਪਣੀਆਂ ਪਹਿਲਾਂ ਵੀਡੀਓਜ਼ ਆਉਂਦੀਆਂ ਸੀ, ਉਸ ਤਰ੍ਹਾਂ ਹੀ ਪਾਇਆ ਕਰਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਕੱਲ ਨੂੰ, ਤੇ ਮਿਲਦੇ ਹਾਂ ਜੀ ਅਗਲੇ ਦਿਨ ਦੇ ਨਾਲ। Thank you ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।